ਅੱਛਾ ਡਾਕਟਰ ਸਾਹਿਬ, ਤੁਸੀਂ ਡਿਫਰੈਂਸ ਦੱਸਿਆ ਕਿ ਸਿੱਖ ਤੇ ਖਾਲਸੇ ਦੇ ਵਿੱਚ ਕੀ ਕੀ ਚੇਂਜਸ ਨੇ, ਪਰ ਜੇਕਰ ਅਸੀਂ ਮੰਨ ਲਓ ਕਿ ਜਿਹੜਾ ਇੱਕ ਮੋਟਾ ਮੋਟਾ ਜਿਹਾ ਸਮਝ ਆਉਂਦਾ, ਉਹ ਇਸ ਤਰ੍ਹਾਂ ਸਮਝ ਆਉਂਦਾ ਕਿ ਸਿੱਖ ਦੇ ਘਰੇ ਬੱਚਾ ਪੈਦਾ ਹੋਇਆ ਤੇ ਉਹਨਾਂ ਦੇ ਮਾਪੇ ਜਾਂ ਉਹਦਾ ਸਮਾਜ ਉਹਨੂੰ ਦੱਸਦਾ ਕਿ ਆਹ ਇਸ ਤਰੀਕੇ ਦੇ ਨਾਲ ਵਿਚਰਨਾ ਸਮਾਜ ਦੇ ਵਿੱਚ, ਆਹ ਰਹਿਤ ਮਰਿਆਦਾ।
ਬਿਲਕੁਲ।
ਤਾਂ ਇਸ ਤਰੀਕੇ ਦੇ ਨਾਲ ਜੇ ਅਸੀਂ ਖੁੱਲ੍ਹ ਦੇ ਦਾਂਗੇ ਤੇ ਸਿੱਖਾਂ ਦੇ ਘਰੇ ਬੱਚੇ ਪੈਦਾ ਹੋਏ ਹੀ ਖਾਲਸਾ ਨਹੀਂ ਸਜਣਗੇ, ਤਾਂ ਮਤਲਬ ਹੋਰ ਕੌਣ ਸਜੇਗਾ? ਕਿਉਂਕਿ ਅਸੀਂ ਦੂਜੇ ਧਰਮਾਂ ਨੂੰ ਜਬਰੀ ਤਾਂ ਨਹੀਂ ਕਰਦੇ, ਸਾਡਾ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਦੂਜੇ ਧਰਮ ਦੇ ਬੱਚੇ ਨੂੰ ਤੁਸੀਂ ਜਬਰੀ ਤੌਰ ਤੇ ਖਾਲਸਾ ਸਜਾ ਦਿਓ। ਤੇ ਜੇਕਰ ਸਿੱਖਾਂ ਦੇ ਘਰੇ ਜਨਮੇ ਬੱਚੇ ਹੀ ਖਾਲਸਾ ਨਹੀਂ ਸਜਣਗੇ ਤਾਂ ਉਹ ਹੋਰ ਕੌਣ ਸਜੇਗਾ?
ਦੇਖੋ, ਤੁਹਾਡੀ ਗੱਲ ਬਹੁਤ ਵਧੀਆ, ਸਵਾਲ ਵੀ ਬਹੁਤ ਵਧੀਆ, ਪਰ ਜੇ ਅਸੀਂ ਉਹਨਾਂ ਬੱਚਿਆਂ ਨੂੰ, ਜੇ ਉਹ ਰਹਿਤਧਾਰੀ ਨਹੀਂ ਹਨ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਸਿੱਖ ਹੀ ਨਹੀਂ ਤੇ ਉਹਨਾਂ ਨੂੰ ਘਰੋਂ ਹੀ ਬਾਹਰ ਕੱਢ ਦਾਂਗੇ, ਕੀ ਉਹ ਹੱਲ ਹੈਗਾ?
ਨਹੀਂ, ਬਿਲਕੁਲ ਨਹੀਂ।
ਅੱਜ ਇੱਕ ਬੱਚਾ ਨਸ਼ੇੜੀ ਹੋ ਗਿਆ ਘਰ 'ਚ ਤੇ ਪਰਿਵਾਰ ਕਹੇ ਜੀ ਇਹ ਨਸ਼ੇੜੀ ਹੋ ਗਿਆ, ਇਹ ਸਮਾਜ 'ਚ ਰਹਿਣ ਯੋਗ ਨਹੀਂ, ਇਹਨੂੰ ਬਾਹਰ ਕੱਢ ਦਿਓ। ਸਰੀਰ ਦੇ ਵਿੱਚ ਕੋਈ ਕੋਹੜ ਪੈ ਗਿਆ, ਅੰਗ ਵੱਢ ਦਿਓ, ਇਹ ਇਲਾਜ ਹੈ? ਉਹਨੂੰ ਬਾਹਰ ਹੀ ਕੱਢ ਦਿਓ। ਸੋ ਇਲਾਜ ਕਰਨਾ ਪਏਗਾ। ਇਲਾਜ ਹੁਣ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਹੈ, ਸਾਡੀ ਸਰਮੌਰ ਸੰਸਥਾ, ਇਹਨਾਂ ਦਾ ਫਰਜ਼ ਬਣਦਾ ਕਿ ਧਰਮ ਪ੍ਰਚਾਰ ਦੇ ਲਈ ਕੈਂਪ ਲੱਗਣ, ਗੁਰਮਤਿ ਕੈਂਪ ਲੱਗਣ, ਪੇਰੈਂਟਸ ਨੂੰ ਮੋਟੀਵੇਟ ਕੀਤਾ ਜਾਵੇ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਐਜੂਕੇਸ਼ਨ ਪ੍ਰੋਪਰ ਦਿੱਤੀ ਜਾਵੇ, ਉੱਥੋਂ ਜਿਹੜੀ ਪਨੀਰੀ ਆ ਉਹਨੂੰ ਤਿਆਰ ਕੀਤਾ ਜਾਵੇ। ਸਾਡੀ ਲੜਾਈ ਇਹ ਨਹੀਂ ਹੈਗੀ ਕਿ ਖਾਲਸਾ ਨਾ ਕੋਈ ਬਣੇ। ਮੈਂ ਤਾਂ ਖੁਦ ਕਹਿੰਦਾ ਕਿ ਜਿੱਦਣ ਮੇਰਾ ਮਸਲਾ ਹੋ ਗਿਆ, ਮੈਂ ਵੀ ਅੰਮ੍ਰਿਤਧਾਰੀ ਬਣੂੰਗਾ, ਅੰਮ੍ਰਿਤ ਛਕੂੰਗਾ। ਮੇਰੇ ਦਾਦਾ ਦਾਦੀ ਅੰਮ੍ਰਿਤਧਾਰੀ ਸਨ, ਨਾਨਾ ਨਾਨੀ ਅੰਮ੍ਰਿਤਧਾਰੀ ਸਨ। ਅਗਰ ਮੈਂ ਰਹਿਤਧਾਰੀ ਨਹੀਂ ਹਾਂ ਤਾਂ ਕੀ ਮੈਂ ਸਿੱਖ ਨਹੀਂ? ਅਸੀਂ ਤਾਂ ਆਵਾਜ਼ ਇਸ ਕਰਕੇ ਉਠਾਈ ਹੈ, ਇਹ ਇਹ ਤਾਂ ਅਸੀਂ ਲੜਾਈ ਲੜ ਰਹੇ ਹਾਂ ਕਿ ਜੀ ਤੁਸੀਂ ਸਿੱਖ ਦੇ ਸਿੱਖੀ ਦੇ ਵੱਡੇ ਹਿੱਸੇ ਨੂੰ ਬਾਹਰ ਨਾ ਕੱਢੋ, ਕਿਉਂਕਿ ਡੇਰਾਵਾਦ ਕਿਉਂ ਪਨਪ ਰਿਹਾ? ਅੱਜ ਤੁਸੀਂ ਜੇ ਇਹਨਾਂ ਨੂੰ ਬੱਚਿਆਂ ਨੂੰ, ਜਿਹੜੀ ਤੁਸੀਂ ਗੱਲ ਸਵਾਲ ਚੁੱਕਿਆ ਜਿਹੜਾ ਬਹੁਤ ਵਧੀਆ ਸਵਾਲ ਆ, ਹੁਣ ਇਹਨਾਂ ਬੱਚਿਆਂ ਨੂੰ ਅਗਰ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਆਉਣ ਦਿਓਗੇ ਜਾਂ ਇਹਨਾਂ ਨੂੰ ਧਰਮ ਦੀ ਸਿੱਖਿਆ ਨਹੀਂ ਦਿਓਗੇ ਤਾਂ ਇਹ ਕਿੱਧਰ ਜਾਣਗੇ? ਇਹ ਕ੍ਰਿਸਚੀਅਨ ਬਣਨਗੇ, ਇਹ ਡੇਰਾਵਾਦ ਵੱਲ ਜਾਣਗੇ। ਸੋ ਇਹਨਾਂ ਨੂੰ ਨੇੜੇ ਲਿਆਉਣਾ ਤਾਂ ਇਹਨਾਂ ਨੂੰ ਪਹਿਲਾਂ ਸਿੱਖ ਮੰਨੋ, ਫਿਰ ਇਹਨਾਂ ਨੂੰ ਖਾਲਸਾ ਸਜਾਓ ਤਾਂ ਹੀ। ਅੱਛਾ, ਨੰਬਰ ਟੂ, ਜਿਹੜਾ ਸਾਡਾ ਖਾਲਸਾ ਉਹ ਰੋਲ ਮਾਡਲ ਬਣੇ। ਅਸੀਂ ਤਾਂ ਉਹ ਖਾਲਸਾ ਦੇਖਣਾ ਚਾਹੁੰਦੇ ਜੋ ਗੁਰੂ ਸਾਹਿਬ ਨੇ ਸਜਾਇਆ ਸੀ, ਪਰ ਇੱਥੇ ਖਾਲਸਾ ਕੀ ਕਰ ਰਿਹਾ ਹੈਗਾ? ਇਸੇ ਕਰਕੇ ਅੱਜ ਵੋਟਾਂ ਘੱਟ ਬਣ ਰਹੀਆਂ ਨੇ, ਅੱਜ ਲੋਕਾਂ ਦਾ ਰੁਝਾਨ ਹੀ ਨਹੀਂ ਬਣ ਰਿਹਾ ਹੈਗਾ ਉਧਰ ਨੂੰ। ਈਵਨ ਅੰਮ੍ਰਿਤਧਾਰੀ ਸਿੰਘ ਨੇ ਜਿਹੜੇ ਸਹੀ, ਉਹ ਉਹਨੂੰ ਲਾਈਕ ਨਹੀਂ ਕਰ ਰਹੇ ਹੈਗੇ। ਉਹ ਕਹਿੰਦੇ ਜੀ ਇਹ ਤਾਂ ਬਸ ਇਹਨਾਂ ਦੀ ਰਾਜਨੀਤਿਕ ਗੱਲਾਂ ਨੇ। ਸੋ ਆਪਾਂ ਪੋਜ਼ਿਟਿਵ ਸੋਚ ਲੈ ਕੇ ਜੇ ਚੱਲੀਏ ਤਾਂ ਸਾਡਾ ਵਿਸ਼ਾਲ ਦਾਇਰਾ ਵਾ ਸਿੱਖੀ ਦਾ। ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਅਸੀਂ ਨਾਲ ਜੋੜ ਕੇ ਅਗਰ ਚੱਲਦੇ ਹਾਂ, ਦੇਖੋ ਅਗਰ ਮਰਦਮਸ਼ੁਮਾਰੀ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਅਸੀਂ ਸਿੱਖ ਹਾਂ, ਤਾਂ ਫਿਰ ਸਾਨੂੰ VOTING right ਵੇਲੇ ਇਹ ਕਹਿ ਦੇਣਾ ਕਿ ਸਿੱਖ ਨਹੀਂ। ਸਿੱਧੂ ਮੂਸੇਵਾਲਾ, ਦੀਪ ਸਿੱਧੂ, ਅੰਬੀ ਨੰਗਲਾ, ਸ਼ੁਭਕਰਨ, ਦਿਲਜੀਤ, ਇਹ ਜਿਹੜੇ ਨੇ ਸਿੱਖ ਚਿਹਰੇ ਨੇ, ਜਦੋਂ ਇਹ ਹਾਈਲਾਈਟ ਹੋ ਕੇ ਸੈਲੀਬ੍ਰਿਟੀ ਬਣ ਜਾਂਦੇ ਨੇ, ਯੂਥ ਇਹਨਾਂ ਨੂੰ ਫੋਲੋ ਕਰਦਾ, ਫਿਰ ਆਹੀ ਪੰਥਕ ਧਿਰਾਂ ਜਿਹੜੀਆਂ ਨੇ ਇਹਨਾਂ ਦੇ ਪੋਸਟਰ ਲਾ ਕੇ ਵੋਟਾਂ ਮੰਗਦੀਆਂ ਨੇ। ਲੇਕਿਨ ਜੇ ਇਹਨਾਂ ਨੂੰ ਕਹੇ ਵੀ ਇਹਨਾਂ ਦੀ ਵੋਟ ਪਵਾ ਲਓ ਐਸਜੀਪੀਸੀ, ਇਹ ਤਾਂ ਜੀ ਸਿੱਖ ਹੀ ਨਹੀਂ ਹੈਗੇ।
ਇਹ ਡਬਲ ਪੈਰਾਮੀਟਰ ਹੈ ਇਹਨਾਂ ਦੇ। ਇਹੀ ਡੈਫੀਨੇਸ਼ਨ ਨੂੰ ਡਿਲੂਟ ਕਰਦੇ, ਇਹੀ ਡੈਫੀਨੇਸ਼ਨ ਨੂੰ ਆਪਣੇ ਹਿਸਾਬ ਨਾਲ ਬਣਾਉਂਦੇ ਨੇ ਔਰ ਇਹਨਾਂ ਨੇ ਸਾਡੇ ਧਰਮ ਨੂੰ ਖਤਮ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆ ਕਿ ਜਿਹੜੀ ਐਗਜ਼ੈਕਟ ਪਿਕਚਰ ਆਫ ਸਿੱਖ ਹੈ, ਉਹ ਇਹ ਲੱਭਣੀ ਨਹੀਂ ਹੈ ਜਿਹੜੇ ਹਿਸਾਬ ਨਾਲ ਇਹ ਚੱਲੇ ਹੋਏ ਨੇ, ਠੀਕ ਹੈ ਨਾ? ਸਿੱਖੀ ਸਾਡੀ ਜਿਹੜਾ ਮਜ਼ਲੂਮ ਆ, ਉਹਦੀ ਮਦਦ ਕਰਨ ਦੀ ਗੱਲ ਕਰਦੀ ਆ, ਠੀਕ ਹੈ ਨਾ? ਹੁਣ ਗੁਰਦੁਆਰੇ ਦੇ ਵਿੱਚ ਅਗਰ ਕੋਈ ਹੋਰ ਧਰਮ ਦਾ ਵਿਅਕਤੀ ਆ ਜਾਂਦਾ, ਆਪਾਂ ਦੇਖਦੇ ਹਾਂ, ਉਹ ਤੋਂ ਕੋਈ ਕੁਤਾਹੀ ਹੋ ਜਾਂਦੀ ਆ, ਤਾਂ ਇੱਥੇ ਜਿਹੜੇ ਆ ਠੇਕੇਦਾਰ ਖੜੇ ਹੁੰਦੇ ਆ, ਇਹ ਉਹਦੇ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰ ਦਿੰਦੇ ਨੇ, ਜਦ ਕਿ ਉਹਨੂੰ ਨਰਮਾਈ ਦੇ ਵਿੱਚ ਦੱਸਣਾ ਬਣਦਾ ਕਿ ਜੀ ਸਾਡੀ ਰਹਿਤ ਮਰਿਆਦਾ ਇਹ ਆ, ਤੁਸੀਂ ਸਿਰ ਢੱਕ ਕੇ ਜਾਓ, ਤੁਸੀਂ ਜੁੱਤੀ ਨਹੀਂ ਪਾਉਣੀ, ਤੁਸੀਂ ਜਰਦਾ ਨਹੀਂ ਲਾਉਣਾ। ਇਹ ਚੀਜ਼ਾਂ ਦੱਸਣ ਦੀ ਲੋੜ ਹੁੰਦੀ ਹੈ। ਸੋ ਨਹੀਂ ਤਾਂ ਉਹ ਬੰਦਾ ਕਹਿੰਦਾ ਠੀਕ ਹੈ ਜੀ, ਅਸੀਂ ਇੱਥੇ ਕੀ ਕਰਨਾ, ਕਿ ਉਹ ਡੇਰੇ ਨੂੰ ਤੁਰ ਜਾਂਦਾ। ਡੇਰਾਵਾਦ ਇਸੇ ਕਰਕੇ ਵੱਧ ਰਿਹਾ ਕਿ ਸਾਡੇ ਜਿਹੜੇ ਧਰਮ ਦੇ ਪ੍ਰਚਾਰਕ ਨੇ ਜਾਂ ਆਗੂ ਨੇ, ਉਹਨਾਂ ਨੇ ਆਪਣੇ ਰਾਜਨੀਤਿਕ ਮਫਾਦ ਦੀ ਖਾਤਰ ਸ਼੍ਰੋਮਣੀ ਕਮੇਟੀ ਨੂੰ ਵਰਤਿਆ ਔਰ ਅੱਜ ਸ਼੍ਰੋਮਣੀ ਕਮੇਟੀ ਸਿਰਫ ਇੱਕ ਪਾਰਟੀ ਜਾਂ ਇੱਕ ਧਿਰ ਦੀ ਗੱਲ ਕਰ ਰਹੀ ਹੈ, ਜਿਹਦੇ ਕਰਕੇ ਲੋਕਾਂ ਦੇ ਵਿੱਚ ਵਿਸ਼ਵਾਸ ਟੁੱਟ ਰਿਹਾ ਔਰ ਵਿਸ਼ਵਾਸ ਟੁੱਟਣ ਕਰਕੇ ਹੀ ਉਹ ਵੋਟਾਂ ਵੀ ਘੱਟ ਬਣ ਰਹੀਆਂ ਨੇ, ਠੀਕ ਹੈ। ਅੱਜ ਤੁਹਾਡੇ ਮਾਧਿਅਮ ਤੋਂ ਮੈਂ ਬੇਨਤੀ ਕਰਨੀ ਚਾਹੁੰਦਾ ਐਸਜੀਪੀਸੀ ਮੈਂਬਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਔਰ ਐਸਜੀਪੀਸੀ ਦੇ ਆਗੂਆਂ ਨੂੰ, ਈਵਨ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ। ਮੈਂ ਤਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਵੀ ਲਿਖੀ ਸੀਗੀ, ਸਰਦਾਰ ਹਰਪ੍ਰੀਤ ਸਿੰਘ ਜੀ ਨੂੰ, ਪਰ ਮੈਨੂੰ ਐਕਨੋਲਜਮੈਂਟ ਵੀ ਨਹੀਂ ਹੋਈ ਉਸ ਚਿੱਠੀ ਦੀ। ਅਫਸੋਸ ਇਸ ਗੱਲ ਦਾ ਕਿ ਇਹ ਕੌਮ ਦਾ ਮਸਲਾ, ਇਹਨੂੰ ਅੰਦਰ ਬੈਠ ਕੇ ਡਿਸਾਈਡ ਕਰੋ, ਇਹਦਾ ਜਲੂਸ ਨਹੀਂ ਨਿਕਲਣਾ ਚਾਹੀਦਾ ਕਚਹਿਰੀਆਂ ਦੇ ਵਿੱਚ। ਅਸੀਂ ਕੇਸ ਕੂਸ ਵਿਡਰਾਅ ਕਰਨ ਨੂੰ ਤਿਆਰ ਹਾਂ, ਤੁਸੀਂ ਸਿਰਫ ਇੰਨਾ ਕੁ ਕਰੋ ਕਿ ਜਿਹੜੇ ਵਿਅਕਤੀ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਨੇ, ਘੱਟੋ ਘੱਟ ਉਹਨਾਂ ਨੂੰ ਤਾਂ ਸਿੱਖ ਮੰਨੋ। ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਹੋ ਕਿ ਸਿੱਖ ਨਹੀਂ ਹੈਗੇ, ਤੇ ਫਿਰ ਤਾਂ ਇਹ ਮਤਲਬ ਬਾਬੇ ਨਾਨਕ ਦੀ ਤੋਹੀਨ ਹੈ, ਇਹ ਇਹਨਾਂ ਲੋਕਾਂ ਦੀ ਤੋਹੀਨ ਨਹੀਂ। ਜੇ ਅੱਜ ਤੁਸੀਂ ਕਹਿੰਦੇ ਹੋ ਕਿ ਸਿਰਫ ਖਾਲਸਾ ਹੀ ਸਿੱਖ ਹੈ ਤੇ ਤੁਸੀਂ ਨਾਨਕ ਨਾਮ ਲੇਵਾ ਸਿੱਖਾਂ ਨੂੰ ਕਹੋ ਕਿ ਸਿੱਖ ਹੀ ਨਹੀਂ ਹੈਗੇ, ਤੇ ਗੁਰੂ ਨਾਨਕ ਦੇਵ ਜੀ ਦੀ ਤੋਹੀਨ ਹੈ।